ਖਬਰ ਲੈਨੇ ਬਠਿੰਡਾ ਤੋਂ 1 ਜਨਵਰੀ ਤੋਂ ਦੇਸ਼ ਭਰ ਵਿੱਚ ਲਾਗੂ ਕੀਤੇ ਗਏ ਹਿੱਟ ਐਂਡ ਰਨ ਕਾਨੂੰਨ ਦਾ ਡਰਾਈਵਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਸਕੂਲ ਵੈਨ ਚਾਲਕਾਂ ਵੱਲੋਂ ਸੂਬੇ ਪੱਧਰ ਦੇ ਵਿੱਚ ਇੱਕ ਰੋਜ਼ ਹੜਤਾਲ ਕਰਕੇ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਰੇਬਾਜ਼ੀ ਕੀਤੀ ਗਈ। ਵੈਨ ਚਾਲਕ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਮਾਤਰ 8 ਤੋਂ 10000 ਰੁਪਏ ਮਹੀਨੇ ਤੇ ਨੌਕਰੀ ਕਰਨ ਵਾਲੇ ਡਰਾਈਵਰਾਂ ਨੂੰ ਕੇਂਦਰ ਸਰਕਾਰ ਹੀ ਟੈਨ ਰਣ ਕਾਨੂੰਨ ਰਾਹੀਂ ਬੇਰੁਜ਼ਗਾਰ ਕਰਨਾ ਚਾਹੁੰਦੀ ਹੈ ਕਿਉਂਕਿ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਭਰਨਾ ਹਰ ਇੱਕ ਡਰਾਈਵਰ ਦੇ ਵਾਸਤੇ ਗੱਲ ਨਹੀਂ ਕਿਉਂਕਿ ਕੋਈ ਵੀ ਡਰਾਈਵਰ ਸੜਕ ਤੇ ਜਾਂਦਾ ਹਾਦਸੇ ਨੂੰ ਆਪਣੀ ਮਰਜ਼ੀ ਦਾ ਅੰਜਾਮ ਨਹੀਂ ਦਿੰਦਾ ਕੁਦਰਤੀ ਹਾਦਸੇ ਵਾਪਰ ਜਾਂਦੇ ਹਨ ਪਰ ਸਰਕਾਰ ਵੱਲੋਂ ਹੀ ਟੈਂਡ ਰਣ ਕਾਨੂੰਨ ਵਿੱਚ ਜਿਸ ਤਰ੍ਹਾਂ ਡਰਾਈਵਰਾਂ ਨੂੰ ਨਿਸ਼ਾਨਾ ਬਣਾ ਕੇ ਲਾਗੂ ਕੀਤਾ ਗਿਆ ਇਸ ਨਾਲ ਦੇਸ਼ ਦੀ ਰੇਟ ਦੀ ਹੱਦੀ ਕਮਜ਼ੋਰ ਹੋਵੇਗੀ ਕਿਉਂਕਿ ਵੱਡੇ ਗਿਣਤੀ ਵਿੱਚ ਗਰੀਬ ਘਰਾਂ ਦੇ ਨੌਜਵਾਨ ਹੀ ਡਰਾਈਵਰ ਦਾ ਕੰਮ ਕਰਦੇ ਹਨ ਇੰਨੀ ਵੱਡੀ ਸੋਜ ਅਤੇ ਭਾਰੀ ਜੁਰਮਾਨੇ ਦੇ ਚੱਲਦਿਆਂ ਗਰੀਬ ਲੋਕਾਂ ਵੱਲੋਂ ਡਰਾਈਵਰੀ ਦਾ ਕੀਤਾ ਛੱਡ ਕੇ ਕੋਈ ਹੋਰ ਰੁਜ਼ਗਾਰ ਲੱਭਿਆ ਜਾਵੇਗਾ ਜਿਸ ਦਾ ਅਸਰ ਦੇਸ਼ ਦੀ ਆਰਥਿਕਤਾ ਤੇ ਵੀ ਪਵੇਗਾ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਦੇ ਕਾਨੂੰਨ ਵਾਪਸ ਨਾ ਲਿਆ ਗਿਆ ਤਾਂ ਆਉਂਦੇ ਦਿਨਾਂ ਵਿੱਚ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਨਾਲ ਜਿਹੜਾ ਤੁਸੀਂ ਹੜਤਾਲ ਕੀਤੀ ਹੈ ਕਾਰਨ ਇਹ ਕਾਰਨ ਜੋ ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਦੇ ਖਿਲਾਫ ਇੱਕ ਕਾਨੂੰਨ ਬਣਾਇਆ ਗਿਆ ਹੈ ਉਦੇ ਖਿਲਾਫ ਅੱਜ ਅਸੀਂ ਹੜਤਾਲ ਕੀਤੀ ਹੈ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਸਕੂਲ ਵੈਨ ਬੱਸਾਂ ਦੀ ਸਟ੍ਰਾਈਕ ਹੈ ਪੂਰੇ ਤੌਰ ਤੇ ਚੱਕਾ ਜਾਮ ਹੈਗਾ ਜੀ ਇਹ ਹਾਂਜੀ ਨਵੇਂ ਕਾਨੂੰਨਾਂ ਨੂੰ ਕਿਸ ਤਰ੍ਹਾਂ ਦੇਖਦੇ ਆ ਜਿਹੜੇ ਕੇਂਦਰ ਵੱਲੋਂ ਕਾਨੂੰਨ ਲਿਆਂਦੇ ਗਏ ਡਰਾਈਵਰ ਇਹ ਦੇਖੋ ਜੀ ਬਹੁਤ ਹੀ ਗਲਤ ਬਣਾਏ ਨੇ ਸਰਕਾਰ ਨੇ ਇੱਕ ਪੱਖ ਨੂੰ ਮੁੱਖ ਰੱਖ ਕੇ ਇਹ ਕਾਨੂੰਨ ਬਣਾਏ ਨੇ ਇਹਦੇ ਨਾਲ ਬਹੁਤ ਹੀ ਜਿਆਦਾ ਭਾਰੀ ਨੁਕਸਾਨ ਹੋਣਾ ਡਰਾਈਵਰ ਭਾਈਚਾਰੇ ਦਾ ਸਰਕਾਰ ਜੇ ਇੱਕ ਵਾਰ ਇਹਨਾਂ ਦਾ ਪੱਖ ਜਾਣਦੀ ਤਾਂ ਹੋ ਸਕਦਾ ਹੈ ਕੁਝ ਨਾ ਕੁਝ ਵਿਚਲਾ ਹੱਲ ਨਿਕਲਦਾ ਪਰ ਸਰਕਾਰ ਨੇ ਇਨੇ ਨਾਲ ਮੀਟਿੰਗ ਕਰਨਾ ਕੋਈ ਚੰਗਾ ਨਹੀਂ ਸਮਝੇਗਾ ਉਹਨਾਂ ਨੇ ਬਸ ਕਾਨੂੰਨ ਬਣਾਏ ਨਹੀਂ ਅਸਲ ਦੇ ਵਿੱਚ ਉਹਨਾਂ ਨੇ ਕਾਨੂੰਨ ਤੋਪੇ ਹੀ ਹੈ ਜਿਸ ਦਿਨ ਤੇ ਕਾਨੂੰਨ ਆਇਆ ਤੁਸੀਂ ਜ਼ਿੰਦਾ ਗਰੋਹ ਕਰ ਰਹੇ ਹੋ ਹੁਣ ਤੱਕ ਸਰਕਾਰ ਨਾਲ ਕੋਈ ਰਾਬਤਾ ਹੋਇਆ ਨਹੀਂ ਬਿਲਕੁਲ ਨਹੀਂ ਹੈ ਜੀ ਹਲੇ ਤੱਕ ਕੋਈ ਸਰਕਾਰ ਦਾ ਕਿਸੇ ਡਰਾਈਵਰ ਭਾਈਚਾਰੇ ਨਾਲ ਕਿਸੇ ਵੀ ਯੂਨੀਅਨ ਨਾਲ ਰਾਬਤਾ ਨਹੀਂ ਹੋਇਆਗਾ ਤੇ ਹੋ ਸਕਦਾ ਅੱਗੇ ਕੋਈ ਅਸੀਂ ਸਰਕਾਰ ਨੂੰ ਟਾਈਮ ਦਿੱਤਾ ਅੱਜ ਜੋ ਸਾਡਾ ਬੰਦ ਦਾ ਸੀਗਾ ਉਹ ਇੱਕ ਦਿਨ ਦਾ ਸੀਗਾ ਜੇ ਸਰਕਾਰ ਆਉਦੇ ਕਾਨੂੰਨ ਵਾਪਸ ਨਹੀਂ ਲੈਂਦੀ ਇਹ ਪ੍ਰਦਰਸ਼ਨਾਂ ਜੋ ਇਹਦੇ ਤੇਜ ਹੋਣਗੇ ਦਰਨੇ ਵੀ ਲੱਗਣਗੇ ਰੈਲੀਆਂ ਵੀ ਹੋਣਗੀਆਂ ਸਰਕਾਰ ਫਿਰ ਵੀ ਨਹੀਂ ਮੰਦੀ ਅਸੀਂ ਦਿੱਲੀ ਵੱਡੇ ਕਾਫਲੇ ਦੇ ਵਿੱਚ ਆਦੀਆਂ ਵੈਨਾ ਲੈ ਕੇ ਬੱਸਾਂ ਲੈ ਕੇ ਟਰੱਕ ਲੈ ਕੇ ਦਿੱਲੀ ਵੱਲ ਕੂਚ ਕਰਾਂਗੇ ਉੱਥੇ ਜਾ ਕੇ ਅਸੀਂ ਧਰਨਾ ਦੇਵਾਂਗੇ ਬਾਰਡਰ ਦੇ ਉੱਪਰ ਜਿੰਨਾ ਚਿਰ ਸਰਕਾਰ ਹੱਲ ਨਹੀਂ ਕਰੇਗੀ ਉਸ ਤੋਂ ਵਾਪਸ ਨਹੀਂ ਆਵਾਂਗੇ ਸਰ ਵੱਲੋਂ ਕਿਹਾ ਜਾ ਰਿਹਾ ਹੈ ਵੀ ਇਹ ਕਾਨੂੰਨ ਲੋਕਾਂ ਦੇ ਫਾਇਦੇ ਦੇ ਲਈ ਹੈ ਲੋਕਾਂ ਦੇ ਚੰਗੇ ਭਵਿੱਖ ਦੇ ਲਈ ਹੈ ਨਹੀਂ ਲੋਕਾਂ ਦੇ ਫਾਇਦੇ ਲਈ ਦੇਖੋ ਇਹਦੇ 'ਚ ਲੋਕਾਂ ਨੂੰ ਅਸੀਂ ਵੀ ਲੋਕ ਹੀ ਆ ਜੋ ਡਰਾਈਵਰ ਹੈ ਇਹ ਵੀ ਲੋਕ ਹੀ ਹੈ ਇਹ ਕਿਸੇ ਨੂੰ ਕੋਈ ਫਾਇਦਾ ਨਹੀਂ ਮਿਲਦਾ ਦੇਖੋ ਜੀ ਇੱਕ ਤਾਂ ਗੱਲ ਇਹ ਹੈ ਵੀ ਜੋ ਕੋਈ ਟਰੱਕ ਡਰਾਈਵਰ ਹੈ ਬੱਸ ਡਰਾਈਵਰ ਹੈ ਟੈਕਸੀ ਡਰਾਈਵਰ ਹੈ ਬੈਨ ਡਰਾਈਵਰ ਹੈ ਉਹ ਕਦੇ ਵੀ ਨਸ਼ਾ ਕਰਕੇ ਗੱਡੀ ਨਹੀਂ ਚਲਾਉਂਦਾ ਕੋਈ 5% ਹੁੰਦੇ ਆ ਉਹ ਹਰ ਇੱਕ ਕੈਟਾਗਰੀ ਚ ਹੁੰਦੇ ਨੇ ਜਿਹੜੇ ਕੋਈ ਨਸ਼ਾ ਕਰਕੇ ਗੱਡੀ ਚ ਕਿਉਂਕਿ ਇਹ ਤਾਂ ਉਹਨਾਂ ਦਾ ਕਿੱਤਾ ਹੈਗਾ ਸਰਕਾਰ ਕਹਿੰਦੀ ਵੀ ਇਹ ਸ਼ਰਾਬੀ ਕੇ ਗੱਡੀ ਚਲਾਉਂਦੇ ਆ ਕਦੇ ਨਹੀਂ ਚਲਾਉਂਦੇਗੇ ਇਹ ਤਾਂ ਇੱਕ ਸਵੱਭੀ ਇੱਕ ਵੈਸੇ ਕੋਈ ਹਾਦਸਾ ਹੋ ਜਾਂਦਾ ਹੈਗਾ ਤੇ ਉੱਥੇ ਜਿਹੜਾ ਕਸੂਰਵਾਰ ਹੈ ਉਹ ਟਰੱਕ ਡਰਾਈਵਰ ਨੂੰ ਜਾਂ ਟੈਕਸੀ ਡਰਾਈਵਰ ਨੂੰ ਜਾਂ ਬੱਸ ਡਰਾਈਵਰ ਨੂੰ ਠਹਿਰਾਇਆ ਜਾਂਦਾ ਹੈਗਾ ਅਗਲੀ ਦੀ ਰਣਨੀਤੀ ਕੀ ਹੈ ਅਗਲੀ ਅਗਲੀ ਰਣਨੀਤੀ ਇਹ ਹੀ ਹੈ ਵੀ ਜੇ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ ਤੇ ਅਸੀਂ ਫਿਰ ਉਸ ਤੋਂ ਬਾਅਦ ਪ੍ਰਦਰਸ਼ਨ ਜਿਹੜੇ ਸਾਡੇ ਤੇਜ਼ ਹੋਣਗੇ ਅਸੀਂ ਆਪਣਾ ਧਰਨੇ ਵੀ ਲਾਵਾਂਗੇ ਰੈਲੀਆਂ ਕਰਾਂਗੇ ਤੇ ਸਰਕਾਰ ਨੂੰ ਚਾਬੀਆਂ ਸੌਂਪਾਂਗੇ ਕਿਉਂਕਿ ਹੁਣ ਡਰਾਈਵਰੀ ਕਰਨਾ ਕੋਈ ਮੈਨਾਂ ਵੀ ਵੱਡੀ ਗੱਲ ਨਹੀਂ ਆਪਣੀ ਕੋਈ ਆਸਾਨ ਨਹੀਂ ਰਹਿ ਗਿਆ ਡਰਾਈਵਰੀ ਕਰਨਾ ਹੁਣ ਬਹੁਤ ਮੁਸ਼ਕਲ ਹੋ ਗਿਆ ਹੈ ਕਿਉਂਕਿ ਰੋਡ ਦੇ ਉੱਪਰ ਲੋਕ ਵੈਸੇ ਮਰਨ ਨੂੰ ਤਿਆਰ ਹੋਏ ਬੈਠੇ ਹੈਗੇ ਦੇ ਲੋਕ ਸੁਸਾਇਡ ਕਰਦੇ ਉਹਨਾਂ ਵਾਸਤੇ ਬੜਾ ਹੀ ਸੌਖਾ ਹੋ ਜਾਂਦਾ ਉਹਨਾਂ ਦਾ ਟਰੱਕ ਥੱਲੇ ਬਸ ਲਿਆ ਕੇ ਸੁਸਾਇਡ ਕਰ ਲਿਆ ਕਰਨੇ ਤੇ ਪੈਸੇ ਉਹ ਡਰਾਈਵਰ ਨੂੰ ਦੇਣੇ ਪਿਆ ਕਰਨੇ ਜਿਹੜੇ ਨਵੇਂ ਕਰੂਨ ਡਰਾਈਵਰਾਂ ਦੇ ਲਿਆਂਦੇ ਗਏ ਆ ਤੇ ਲੋਕਾਂ ਦੇ ਹੱਥ ਦੇ ਵਿੱਚ ਨਹੀਂ ਲੋਕਾਂ ਦੇ ਹੱਥ ਦੇ ਵਿੱਚ ਵੀ ਨਹੀਂ ਹੈ ਜੀ ਲੋਕ ਲੋਕ ਕਦੇ ਵਿੱਚ ਦਾ ਕਹੋਣਗਾ ਲੋਕਾਂ ਦਾ ਕੀ ਹੱਕ ਹੱਥ ਦੇ ਵਿੱਚ ਇਹ ਤਾਂ ਡਰਾਈਵਰਾਂ ਨੂੰ ਮਾਰਨ ਵਾਸਤੇ ਇਹ ਕਾਨੂੰਨ ਬਣਾਏ ਆ ਡਰਾਈਵਰ ਆ ਖੜੇ ਡਰਾਈਵਰ ਇੱਥੇ ਖੜੇ ਨਾ ਇਹਨਾਂ ਨੂੰ ਪੁੱਛੋ ਕਿ 7-8000 ਰੁਪਏ ਤੋਂ ਵੱਧ ਤੁਹਾਨੂੰ ਕਿੰਨਾ ਮਿਲਦਾ ਪੈਸਾ ਡਰਾਈਵਰ ਇਹ ਕਿਥੋਂ ਪੈਸੇ ਭਰਨਗੇ ਹੈ ਜੀ 10 ਲੱਖ ਰੁਪਇਆ ਇਹ ਭਰਨਗੇ 7 ਸਾਲ ਦੀ ਸਜ਼ਾ ਕੱਟਣਗੇ ਇਹਨਾਂ ਦੇ ਜਵਾਕ ਫਰ ਬਗਲੀਆਂ ਬਾ ਦਿਓ ਇਹ ਮੰਗਣ ਲੱਗ ਜਣਗੇ ਜਵਾਕ ਮਗਰੋਂ ਫਿਰ ਹੋਰ ਕੀ ਕਰਨਗੇ ਹੈ ਜੀ ਜਵਾਕ ਭੁੱਖੇ ਮਾਰਨੇ ਸਰਕਾਰ ਨੇ ਤੇ ਮਾਰ ਦੇਣ ਜਵਾਕ ਇਹ ਬਜਾਰੇ ਆਪ ਦਾ ਬੇਰੁਜ਼ਗਾਰ ਪੈਦਾ ਕਰ ਰਿਆ ਮਰਾ ਮੋਟਰ ਚ ਚਲਾਉਂਦੇ ਆ ਜਾਂ ਇਹਨਾਂ ਨੂੰ ਗੱਡੀਆਂ ਨੂੰ ਪੈਸੇ ਮਿਲਦੇ ਪਹਿਲਾਂ ਕਿੰਨੇ ਕਹੇ ਸਟਡੀਆਂ ਨੂੰ ਕੱਟੀਆਂ ਗੱਡੀਆਂ ਸਕੂਲਾਂ ਵਾਲੇ ਪੈਸੇ ਦਿੰਦੇ ਕਿੰਨੇ ਕਹੇ ਪਟਾਵਾਲ ਦਾ ਖਰਚਾ ਡਰਾਈਵਰਾਂ ਦਾ ਖਰਚਾ ਕਨੈਕਟਰ ਦਾ ਖਰਚਾ ਬੇਸਿਕ ਘੱਟੀ ਸਭ ਬਾਕੀ ਮੇਨਟੇਨੈਂਸ ਦਾ ਖਰਚਾ ਉਹ ਹੀ ਨਹੀਂ ਪੂਰਾ ਹੁੰਦਾ ਮਾਲਕ ਤੋਂ ਤੇ ਇਹਨਾਂ ਦੇ 10 ਲੱਖ ਰੁਪਏ ਕੌਣ ਭਰੂਗਾ ਸਰਕਾਰ ਦਾ ਕਹਿਣਾ ਸੀ ਹਾਈ ਟੈਂਡ ਰਨ ਦੇ ਕੇਸ ਘਟਣਗੇ ਇਹਦੇ ਨਾਲ ਨਹੀਂ ਬਿਲਕੁਲ ਨਹੀਂ ਘਟਦੇ ਜੀ ਸਗੋਂ ਵੱਧਣਗੇ ਵੱਧਣਗੇ ਘਟਦੇ ਨਹੀਂ ਹੈ ਵੱਧਣਗੇ ਜਿਹੜੇ ਆ ਝੀਲਾਂ ਦੇ ਵਿੱਚ ਛਾਲਾ ਮਰ ਜਾਂਦੇ ਨੇ ਨਹਿਰਾਂ ਵਿੱਚ ਛਾਲਾ ਮਰ ਜਾਂਦੇ ਆ ਉਹਨਾਂ ਨੂੰ ਤਾਂ ਮੌਜ ਲੱਗ ਜੂਜੀ ਹਾਂ ਉਹ ਤਾਂ ਆ ਕੇ ਟਰੱਕ ਥੱਲੇ ਆ ਹੁਣ ਤੁਸੀਂ ਇੱਕ ਵੀਡੀਓ ਦੇਖੀ ਆ ਟਰੱਕ ਲੰਘਿਆ ਮੰਗਲੇ ਟਰਾਸ ਥੱਲੇ ਮਾਰ ਕੇ ਛਾਲਾ ਮਰ ਗਿਆ ਉਹਨਾਂ ਨੂੰ ਤਾਂ ਫਾਇਦਾ ਹੋ ਜਾਊਗਾ ਇਹ ਡਰਾਈਵਰ ਨੂੰ ਬਾਤ ਇਹ ਫਾਹੇ ਵਾਲੀ ਗੱਲ ਹੈ ਡਰਾਈਵਰ ਨਹੀਂ ਮੱਜਦਾ ਕਿਸੇ ਤਰੀਕੇ ਦਾ ਜੇ ਰੁਕਦਾ ਤਾਂ ਲੋਕੀ ਕੁੱਟ ਕੇ ਮਾਰ ਦੇਣਗੇ ਜੇ ਨਹੀਂ ਰੁਕਦਾ ਤਾਂ ਕੇਂਦਰ ਸਰਕਾਰ ਮਾਰ ਦਊਗਾ ਬਿਲਕੁਲ ਸਰਕਾਰ ਮਾਰ ਦਊਗੀ ਹਾਂ ਰਣਨੀਤੀ ਕੀ ਹੈ ਜੀ ਰਣਨੀਤੀ ਤਾਂ ਇਹ ਹੈ ਵੀ ਫਤੋਫਤ ਅਸੀਂ ਇਹ ਰੈਲੀਆਂ ਜਾਂ ਧਰਨੇ ਜੋ ਸਾਡਾ ਸੋਧ ਤੱਕ ਤੋ ਹੋਇਆ ਅਸੀਂ ਕਰਾਂਗੇ ਅਸੀਂ ਉਹਨਾਂ ਚੋਂ ਸਾਨੂੰ ਅਸੀਂ ਟਿਕਦੇ ਨਹੀਂ ਹਾਂ ਜੋ ਬਸ ਏਵਨ ਪੰਜਾਬੀ ਟੀਵੀ ਤੋਂ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ